ਯੂਥ ਕਾਂਗਰਸ ਵੱਲੋਂ ਤਲਵੰਡੀ ਪੁਲ ਚੌਂਕ ਵਿਖੇ ਹਲਕਾ ਪ੍ਰਧਾਨ ਗੋਲਡੀ ਧੰਜੂ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਗੁਰਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਗੁਰਿੰਦਰ ਸਿੰਘ ਗੋਲਡੀ, ਹਲਕਾ ਪ੍ਰਧਾਨ ਯੂਥ ਕਾਂਗਰਸ ਸੁਲਤਾਨਪੁਰ ਲੋਧੀ। ਅੱਜ ਦਾ ਜੋ ਰੋਸ ਪ੍ਰਦਰਸ਼ਨ ਹੈ, ਅਸੀਂ ਇਹ ਭਗਵੰਤ ਮਾਨ ਸਰਕਾਰ ਦਾ ਇਹ ਪੁਤਲਾ ਫੂਕ ਮੁਜ਼ਾਹਰਾ ਕੀਤਾ ਜੀ। ਇਹਨਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਹੈ ਜੀ, ਉਹਦੇ ਸੰਬੰਧ।
ਖਿਲਾਫ ਹੈ ਜੀ।
ਦੇਖੋ ਜੀ, ਜਿਹੜੀ ਭਗਵੰਤ ਮਾਨ ਸਰਕਾਰ ਆ, ਇਹ ਵੀ ਦਿੱਲੀ ਦੇ ਆਪਦੇ ਜਿਹੜੇ ਆਕਾ ਆ, ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਜਿਹੜੇ ਅੱਜ ਤੋਂ 3 ਸਾਲ ਪਹਿਲਾਂ ਕਾਨੂੰਨ ਲੈ ਕੇ ਆਂਦੇ ਸੀ ਕੇਂਦਰ ਸਰਕਾਰ ਨੇ, ਉਹਨਾਂ ਦੀ ਤਰਜਮਾਨੀ ਕਰਦੇ ਪਏ ਆ ਵੀ। ਤੇ ਜਿਹੜੇ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਉਹ ਤੋਂ ਵੀ ਮਾਰੂ ਸਾਬਤ ਹੋਊਗੀ। ਪੰਜਾਬ ਤਾਂ ਪਹਿਲਾਂ ਹੀ ਕਰਜ਼ੇ 'ਚ ਡੁੱਬਿਆ ਹੈ।
ਇਸ ਨੀਤੀ ਨੂੰ ਲੈ ਕੇ ਸੀਐਮ ਮਾਨ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਬਹੁਤ ਮਾੜਾ ਰਵੱਈਆ ਜੀ, ਇਹ ਤੋਂ ਮਾੜਾ ਹੋਰ ਰਵੱਈਆ ਕੀ ਹੋ ਸਕਦਾ? ਪੰਜਾਬ ਮਾਰੂ ਨੀਤੀਆਂ ਹੈ।
ਮੇਰਾ ਨਾਮ ਤਰਲੋਚਨ ਸਿੰਘ, ਪਿੰਡ ਦੋਦਾ ਵਜ਼ੀਰ। ਇਹ ਕਿਸਾਨ ਮਾਰੂ ਨੀਤੀ ਹੈ ਜੀ। ਚੰਗੀਆਂ ਭਲੀਆਂ ਉਪਜਾਊ ਜ਼ਮੀਨਾਂ ਨੂੰ ਬੰਜਰ ਕਰਕੇ, ਉੱਥੇ ਬਿਲਡਿੰਗਾਂ ਉਸਾਰ ਕੇ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਬੇਰੁਜ਼ਗਾਰ ਕਰ ਰਹੇ ਆ। ਸਰਕਾਰ ਜਿਹੜੀ ਆ, ਉਹ ਸ਼ੁਰੂ ਤੋਂ ਹੀ ਕਿਸਾਨ ਮਾਰੂ ਆ। ਅੱਗੇ ਕਿਸਾਨਾਂ ਨਾਲ ਬਥੇਰਾ ਕੁੱਟਮਾਰ ਕੀਤੀ ਆ ਤੇ ਅੱਗੇ ਹੁਣ ਇਹਨਾਂ ਦੀ ਪਾਲਿਸੀ ਇਹ ਆ ਵੀ ਜ਼ਮੀਨ ਜਿਹੜੀ ਆ, ਫਸਲਾਂ ਨਾ ਹੋਣ, ਲੋਕੀ ਜ਼ਮੀਨਾਂ ਤੋਂ ਵਾਂਝੇ ਹੋ ਜਾਣ ਤੇ ਲੋਕੀ ਜਿਹੜੇ ਆ ਉਹ ਇਦਾਂ ਦਰ-ਦਰ ਦੀਆਂ ਠੋਕਰਾਂ ਖਾਂਦੇ ਫਿਰਨ।
ਸਰਕਾਰ ਦਾਅਵਾ ਕਰ ਰਹੀ ਕਿ ਇਹ ਜਿਹੜੀ ਪਾਲਿਸੀ ਆ, ਬਹੁਤ ਕਾਮਯਾਬ ਸਾਬਤ ਹੋਊਗੀ।
ਇਹ ਬਿਲਕੁਲ ਬੇਕਾਰ ਪਾਲਿਸੀ ਹੈ ਜੀ। ਜੇ ਪਾਲਿਸੀ ਵਾਪਸ ਨਾ ਲਈ ਗਈ ਤੇ ਇਹ ਸੰਘਰਸ਼ ਇਹ ਤੋਂ ਵੀ ਵੱਧ ਹੋਵੇਗਾ। ਇਹ ਪਾਲਿਸੀ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੀ ਜਾਵੇਗੀ। ਜਿਹੜੀਆਂ ਪਹਿਲਾਂ ਬਿਲਡਿੰਗਾਂ ਬਣੀਆਂ, ਜਿਹੜੀਆਂ ਬਿਲਡਿੰਗਾਂ ਬਣੀਆਂ, ਉਹ ਅਜੇ ਤੱਕ ਸਾਰੀਆਂ ਵਿਹਲੀਆਂ ਪਈਆਂ, ਕਿਸੇ ਨੇ ਅਜੇ ਤੱਕ ਉਹ ਬਿਲਡਿੰਗਾਂ ਨਹੀਂ ਲਈਆਂ।
ਤੁਹਾਨੂੰ ਲੱਗਦਾ ਕੀ ਹੈ ਕਿ ਪਾਲਿਸੀ ਦੀ ਕਮੀ ਕਿੱਥੇ ਆ?
ਇਹ ਹੈ ਹੀ ਬਿਲਕੁਲ ਨਾਕਾਮ ਪਾਲਿਸੀ ਹੈ ਜੀ। ਇਹਦੇ ਵਿੱਚ ਕਮੀਆਂ ਗਿਣਨ ਲੱਗੇ ਤਾਂ ਪਤਾ ਨਹੀਂ ਕਿੰਨੀਆਂ ਕੁ ਕਮੀਆਂ ਨਿਕਲ ਆਉਣੀਆਂ। ਇਸ ਕਰਕੇ ਇਹ ਜਿਹੜੀ ਪਾਲਿਸੀ ਹੈ, ਇਹ ਵਾਪਸ ਲਈ ਜਾਵੇ।